ਅੱਜ ਤੁਹਾਨੂੰ ਲੈ ਚੱਲਦੇ ਹਾਂ ਆਪਾਂ ਰਾਜਸਥਾਨ, ਪਿੰਡ ਬੁੱਧਰਾਲੀ, ਸਿੱਧੂ ਬ੍ਰਦਰ ਸਟੱਡ ਫਾਰਮ ਤੇ। ਤੁਹਾਨੂੰ ਤਿੰਨ ਜਾਨਵਰ ਦਿਖਾਉਣੇ ਆ ਇਸ ਵੀਡੀਓ ਦੇ ਵਿੱਚ ਤੇ ਤਿੰਨ ਦੇ ਤਿੰਨ ਹੀ ਸ਼ੋਅ ਜੇਤੂ ਜਾਨਵਰ ਨੇ, ਦੋ ਘੋੜੇ ਤੇ ਇੱਕ ਵਛੇਰਾ। ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਮਾਰਵਾੜੀ ਘੋੜਾ ਦਿਖਾਉਂਦੇ ਹਾਂ Ashwraj। ਇੱਕ ਵੱਖਰੀ ਪਛਾਣ ਆ ਇਸ ਘੋੜੇ ਦੀ, Ashwraj ਦੀ। ਤੇ ਇਹ ਦੋ ਹਜ਼ਾਰ ਸੋਲਾਂ ਦਾ ਜੋਧਪੁਰ ਚੈਂਪੀਅਨ ਦਾਨਾ ਘੋੜਾ, ਉਸ ਘੋੜੇ ਦਾ ਪੁੱਤ ਆ ਤੇ ਇਹਦੀ ਮਾਂ ਗੰਗਾ, ਤੇ ਬਰੀਡ ਹੋਇਆ ਪਿੰਡ ਢਹਿ ਪਈ, ਜ਼ਿਲ੍ਹਾ ਲੁਧਿਆਣਾ, ਤੇ ਕਾਫੀ ਲੰਮੇ ਸਮੇਂ ਤੋਂ ਹੁਣ ਬਾਈ ਭਿੰਦੇ ਦੇ ਕੋਲੇ ਆ। ਤੇ ਇਸ ਘੋੜੇ ਨੇ ਬਹੁਤ ਸ਼ੋਅ ਜਿੱਤੇ ਆ, ਤਕਰੀਬਨ ਦਸ ਤੋਂ ਵੱਧ ਸ਼ੋਅ ਜਿੱਤ ਕੇ ਆਪਦੇ ਮਾਲਕ ਦੀ ਝੋਲੀ ਟਰੋਫੀਆਂ ਪਾਈਆਂ ਨੇ। ਭਾਵੇਂ ਗੱਲ ਕਰੀਏ ਦੁੱਧ ਦੰਦ ਦੀ, ਦੋ ਦੰਦ ਦੀ ਜਾਂ ਆਸਟ੍ਰੇਲੀਅਨ ਕੈਟਾਗਰੀ ਦੀ, ਸਾਰੀਆਂ ਕੈਟਾਗਰੀਆਂ ਦੇ ਵਿੱਚ ਇਹਨੇ ਬਹੁਤ ਚੰਗੀਆਂ ਪੋਜੀਸ਼ਨਾਂ ਹਾਸਲ ਕੀਤੀਆਂ ਨੇ। ਦੋ ਹਜ਼ਾਰ ਵੀਹ ਤੋਂ ਲੈ ਕੇ ਹੁਣ ਤੱਕ ਇਹ ਚੰਗੇ ਸ਼ੋਅ ਖੇਡਦਾ ਆਇਆ। ਦੁੱਧ ਦੰਦ ਦੇ ਵਿੱਚ ਇਹਨੇ ਦੋ ਹਜ਼ਾਰ ਵੀਹ ਦੇ ਵਿੱਚ ਫਰੀਦਕੋਟ, ਬੱਦੋਵਾਲ ਤੇ ਹੋਰ ਕਈ ਜਗ੍ਹਾ ਤੋਂ ਚੰਗੀਆਂ ਪੋਜੀਸ਼ਨਾਂ ਹਾਸਲ ਕੀਤੀਆਂ ਨੇ। ਦੋ ਦੰਦ ਦੇ ਵਿੱਚ ਵੀ ਇਹ ਬਟਾਲਾ ਸ਼ੋਅ ਵੀ ਖੇਡਿਆ, ਫਰੀਦਕੋਟ ਵੀ ਖੇਡਿਆ ਤੇ ਆਸਟ੍ਰੇਲੀਅਨ ਕੈਟਾਗਰੀ ਦੇ ਵਿੱਚ ਇਹਨੇ Muktsar show, Hanumangarh, Empire show ਤੇ ਕਾਫੀ ਸ਼ੋਅ ਇਸ ਘੋੜੇ ਨੇ ਜਿੱਤਿਆ। ਤੇ ਤਕਰੀਬਨ ਇਹਨੇ ਨੱਬੇ ਤੋਂ ਵੱਧ ਘੋੜੀਆਂ ਹੁਣ ਤੱਕ ਕਵਰ ਕੀਤੀਆਂ ਨੇ ਤੇ ਉਹਨਾਂ ਦੇ ਵਿੱਚੋਂ ਬਹੁਤ ਹੀ ਟੌਪ ਦੇ ਬੱਚੇ ਪੈਦਾ ਹੋਇਆ ਤੇ ਚੰਗੀ ਕੀਮਤ ਤੇ ਮਾਲਕਾਂ ਨੇ ਸੇਲ ਕੀਤੇ ਨੇ Ashwraj ਦੇ ਬੱਚੇ। ਤੇ ਇੱਕ ਬੱਚਾ ਤਾਂ ਅੱਜ ਮੈਂ ਤੁਹਾਨੂੰ ਵੀਡੀਓ ਦੇ ਵਿੱਚ ਹੀ ਵੀ ਦਿਖਾਉਣਾ, ਹੂਬਹੂ ਆਪਦੇ ਪਿਓ ਤੇ ਦਾਦੇ ਦੀ ਕਾਪੀ ਆ ਤੇ ਉਹ ਵੀ ਬੜੇ ਸ਼ੋਅ ਜੇਤੂ ਆ, ਉਹਦੇ ਬਾਰੇ ਵੀ ਗੱਲਬਾਤ ਕਰਾਂਗੇ। ਤੇ ਇੱਕ ਵਛੇਰੀ ਹੋਰ ਬਾਈ ਦੇ ਫਾਰਮ ਤੇ ਮੈਂ ਦੇਖੀ ਆ ਛੋਟੀ ਜਿਹੀ, ਜੋ ਆਪਦੀ ਮਾਂ ਦੇ ਨਾਲ ਆਈ ਹੋਈ ਸੀ। ਘੋੜੀ ਵੀ ਦੁਬਾਰਾ ਕਵਰ ਹੋਣ ਆਈ ਸੀ Ashwraj ਤੋਂ, ਕਿਉਂਕਿ ਬਹੁਤ ਹੀ ਚੋਟੀ ਦੇ ਬੱਚੇ ਪੈਦਾ ਕੀਤੇ ਆ ਇਹਨੇ। ਚੰਬੀਆਂ ਘੋੜੀਆਂ ਤੇ ਵੀ ਬਹੁਤ ਚੰਗੇ ਮਾਰਵਾੜੀ ਬੱਚੇ ਜਿਹੜੇ ਇਹਨੇ ਦਿੱਤੇ ਆ, ਖੁੱਲੇ ਡੁੱਲੇ ਕੱਦ ਦੇ, ਤੇ ਆਪ ਵੀ ਬਹੁਤ ਚੰਗੇ ਕੱਦ ਦਾ ਮਾਲਕ ਆ, ਛਿਆਹਠ ਇੰਚ ਕੱਦ ਆ Ashwraj ਦਾ, ਤੇ ਬੱਚੇ ਵੀ ਪੂਰੇ ਹੈਵੀ ਬੋਨ, ਚੰਗੇ ਸਟਰਕਚਰ ਦੇ ਬੱਚੇ ਜਿਹੜੇ Ashwraj ਦੇ ਰਿਹਾ। ਤੇ ਇਹਦੀ ਫੀਸ ਆ ਜੋ ਬਾਈ ਨੇ ਇਕੱਤੀ ਹਜ਼ਾਰ ਰੁਪਏ ਰੱਖੀ ਆ, ਕਿਉਂਕਿ ਘੋੜਾ ਬਹੁਤ ਚੰਗਾ, ਬਲੱਡ ਲਾਈਨ ਬਹੁਤ ਚੰਗੀ ਆ ਤੇ ਇਹ ਘੋੜਾ ਜਿੰਨੇ ਵੀ ਸ਼ੋਅ ਖੇਡੇ ਤੇ ਚੰਗੀਆਂ ਪੋਜੀਸ਼ਨ ਇਸ ਨੇ ਹਾਸਲ ਕੀਤੀਆਂ ਨੇ। ਬਾਕੀ ਮੈਂ ਤੁਹਾਨੂੰ ਇਹਦਾ ਬੱਚਾ ਵੀ ਦਿਖਾਊਂਗਾ ਜ਼ਰੂਰ ਅੱਗੇ, ਉਹ ਵੀ ਬਹੁਤ ਚੰਗਾ ਤਿਆਰ ਹੋ ਰਿਹਾ, ਆਉਣ ਵਾਲੇ ਟਾਈਮ 'ਚ ਇੱਕ ਚੰਗਾ ਸਟੇਲੀਅਨ ਬਣ ਕੇ ਤਿਆਰ ਹੋ ਜਾਊਗਾ। ਤੇ ਆਉਣ ਵਾਲੇ ਦਿਨਾਂ 'ਚ ਆਪਾਂ ਇੱਕ ਹੋਰ ਵੀਡੀਓ ਕਰਾਂਗੇ ਇਸ ਫਾਰਮ ਦੀ, ਤੁਹਾਨੂੰ ਖੁਸ਼ਖਬਰੀ ਦੇਣੀ, ਇੱਕ ਘੋੜਾ ਹੋਰ ਆ ਰਿਹਾ ਇਸ ਫਾਰਮ ਦੇ ਉੱਪਰ। ਤੇ ਤੁਹਾਡੇ ਕੰਮ ਦੀ ਇੱਕ ਮੈਂ ਗੱਲ ਅੱਗੇ ਵੀਡੀਓ 'ਚ ਜ਼ਰੂਰ ਕਰੂੰਗਾ, ਉਹ ਵੀ ਤੁਹਾਡੇ ਨਾਲ ਸਾਂਝੀ ਕਰੂੰਗਾ ਚੱਲਦੀ ਵੀਡੀਓ ਦੇ ਵਿੱਚ। ਹੋ ਸਕਦਾ ਤੁਹਾਡੇ ਮਨ ਦੀ ਵੀ ਕੋਈ ਰੀਝ ਹੈ ਜਿਹੜੀ ਉਹ ਪੂਰੀ ਹੋ ਜੇ। ਤੇ ਹੁਣ ਮੈਂ ਤੁਹਾਨੂੰ Ashwraj ਦਿਖਾਈ ਜਾਂਦਾ, ਚੰਗੇ ਮਾਰਕੇ ਦਾ ਤੇ ਚੰਗਾ ਘੋੜਾ, ਤਿੰਨ ਪੈਰ ਚਿੱਟੇ ਤੇ ਮੱਥੇ ਪਟਾ Ashwraj ਦੇ। Ashwraj ਦੀ ਮੈਂ ਪਹਿਲਾਂ ਵੀ ਇੱਕ ਵਾਰੀ ਵੀਡੀਓ ਕੀਤੀ ਸੀ ਤੇ ਉਦੋਂ ਨਾਲੋਂ ਮੈਨੂੰ ਹੁਣ ਵੀ ਬਹੁਤ ਜ਼ਿਆਦਾ ਫਰਕ ਲੱਗਿਆ Ashwraj ਦਾ। Ashwraj ਦੀ ਗਰਦਨ, ਫੇਸ ਦੀ ਬਿਊਟੀ ਬਹੁਤ ਜ਼ਿਆਦਾ ਆ, ਕਿਉਂਕਿ ਇਹਦੇ ਪਿਓ ਨੇ ਵੀ ਆਪਦੇ ਝੰਡੇ ਜਾ ਕੇ ਜੋਧਪੁਰ ਗੱਡੇ ਸੀ ਤੇ ਇਹ ਵੀ ਪੂਰਾ ਐਨ ਐਟੀਟਿਊਡ ਵਾਲਾ ਘੋੜਾ। ਤੇ ਨਾਲ ਇਹਦਾ ਹੁਣ ਮੈਂ ਤੁਹਾਨੂੰ ਬੱਚਾ ਵੀ ਦਿਖਾਉਣ ਲੱਗਿਆ ਸਾਹਮਣੇ, ਜਿਹੜਾ ਤੁਸੀਂ ਵੀਡੀਓ 'ਚ ਦੇਖ ਰਹੇ ਹੋ।
ਬਿਲਕੁਲ ਹੂਬਹੂ ਆਪਦੀ ਕਾਪੀ ਦਿੱਤੀ ਆ Ashwraj ਨੇ ਆਪਦੇ ਬੱਚੇ ਵਿੱਚ। ਉਹਦਾ ਇੱਕ ਪੈਰ ਚਿੱਟਾ ਤੇ ਮੱਥੇ ਪ੍ਰੋਪਰ ਪਟਾ, ਉਹ ਵੀ ਬਹੁਤ ਖੂਬਸੂਰਤ ਵਛੇਰਾ ਤੇ ਆਉਣ ਵਾਲੇ ਟਾਈਮ ਦਾ ਇੱਕ ਚੰਗਾ ਘੋੜਾ ਬਣ ਕੇ ਤਿਆਰ ਹੋ ਜਾਊਗਾ। ਤੇ ਇਸ ਵਾਰ ਜਿਹੜੇ ਇਸ ਵਛੇਰੇ ਨੇ ਸ਼ੋਅ ਖੇਡਿਆ ਉਹ ਵੀ ਮੈਂ ਤੁਹਾਡੇ ਨਾਲ ਸਾਂਝੇ ਕਰੂੰਗਾ। ਤੇ ਬਾਈ ਉਹਨਾਂ ਨੇ ਨਾਂ ਇਹਦਾ ਰੱਖਿਆ ਉਸਤਾਦ, Ustaad Sidhu brother stud farm Budhar ਵਾਲੀ ਦੀ ਉਹ ਬਰੀਡ ਆ। ਇਹਦੀ ਮਾਂ ਵੀ ਇੱਥੇ ਆ, ਉਹ ਵੀ ਬਹੁਤ ਚੰਗੀ ਘੋੜੀ ਆ ਤੇ ਪਿਓ ਆ ਗਿਆ ਇਹਦਾ Ashwraj. ਤੇ ਉਸਤਾਦ ਜੀ ਨੇ ਜਿੰਨੇ ਵੀ ਇਸ ਵਾਰ ਸ਼ੋਅ ਖੇਡੇ ਤੇ ਤਕਰੀਬਨ ਟੌਪ ਪੰਜ ਦੇ ਵਿੱਚ ਹੀ ਰਿਹਾ। ਜੇ ਮੈਂ ਗੱਲ ਕਰਾਂ ਮੋਗੇ ਸ਼ੋਅ ਦੀ ਤਾਂ ਚੌਥੀ ਪੋਜੀਸ਼ਨ ਹਾਸਲ ਕੀਤੀ ਇਹਨੇ ਪਚਾਸੀ ਵਛੇਰਿਆਂ ਦੇ ਵਿੱਚੋਂ, ਤੇ ਹਨੂਮਾਨਗੜ੍ਹ ਦੇ ਵਿੱਚ ਇਹ ਪੰਜਵੇਂ ਨੰਬਰ ਤੇ ਰਿਹਾ। ਮਹਿਸਾਨਾ ਸ਼ੋਅ ਦੇ ਵਿੱਚ ਵੀ ਇਹਨੇ ਪੰਜਵੀਂ ਪੋਜੀਸ਼ਨ ਹਾਸਲ ਕੀਤੀ ਤੇ ਜਗਰਾਉਂ ਸ਼ੋਅ ਦੇ ਵਿੱਚ ਚੌਥੀ ਪੋਜੀਸ਼ਨ ਹਾਸਲ ਕੀਤੀ। ਤੇ ਜੋਧਪੁਰ ਮਤਲਬ ਪਹਿਲਿਆਂ ਛੇਆਂ ਦੇ ਵਿੱਚ ਰੱਖਿਆ ਗਿਆ ਸੀ ਇਹ ਵਛੇਰਾ ਤੇ ਰੈਂਕ ਛੇ ਆਇਆ ਸੀ ਜੋਧਪੁਰ ਦੇ ਵਿੱਚ ਇਹਦਾ। ਤੇ ਇਹਦੀ ਮਾਂ ਵੀ ਬਹੁਤ ਚੰਗੀ ਆ ਕਾਜਲ, ਜਿਵੇਂ ਮੈਂ ਤੁਹਾਨੂੰ ਪਹਿਲਾਂ ਵੀ ਦੱਸੀ ਆ ਵੀ ਮਾਂ ਤੇ ਪਿਓ ਇਸੇ ਫਾਰਮ ਦੇ ਉੱਪਰ ਆ। ਤੇ ਮੈਨੂੰ ਇਹ ਉਮੀਦ ਆ ਵੀ ਇਹ ਘੋੜਾ ਆਪਦੇ ਪਿਓ ਤੇ ਦਾਦੇ ਦਾ ਨਾਂ ਹੋਰ ਵੀ ਰੋਸ਼ਨ ਕਰੂਗਾ, ਕਿਉਂਕਿ ਜਿਹਦੀ ਮੈਂ ਮਜ਼ਬੂਤੀ ਦੀ ਗੱਲ ਕਰਾਂ ਤਾਂ ਮਜ਼ਬੂਤ ਬਹੁਤ ਆ ਪੈਰਾਂ ਦਾ, ਤੇ ਮਜ਼ਬੂਤੀ ਦੇ ਨਾਲ ਨਾਲ ਸ਼ੌਕੀਨੀ ਬਹੁਤ ਆ ਉਸਤਾਦ ਦੇ ਵਿੱਚ, ਕਿਉਂਕਿ ਹੁਣ ਇਹ ਆਪਦੇ ਆਪ ਨੂੰ ਇੱਕ ਪੂਰਾ ਘੋੜਾ ਸ਼ੋਅ ਕਰਨ ਲੱਗ ਗਿਆ। ਪਰ ਉਮਰ ਇਹਦੀ ਸਿਰਫ ਅਜੇ ਵੀਹ ਮਹੀਨੇ ਆ। ਤੁਸੀਂ ਕੱਦ ਵਿੱਢ ਦੇਖ ਲਓ ਇਹਦਾ, ਕੱਦ ਬਹੁਤ ਕਰੂਗਾ, ਆਪਦੇ ਪਿਓ ਨਾਲੋਂ ਵੱਧ ਕੇ ਜਾਊਗਾ, ਕਿਉਂਕਿ ਇਹਦੇ ਪਿਓ ਦਾ ਕੱਦ ਵੀ ਬਹੁਤ ਜ਼ਿਆਦਾ ਆ, ਛਿਆਹਠ ਇੰਚ ਕੱਦ ਆ, ਤੇ ਇਹ ਆਪਦੇ ਪਿਓ ਦੇ ਲਾਗੇ ਤਾਗੇ ਇਸ ਟਾਈਮ ਹੋ ਗਿਆ ਵੀਹ ਮਹੀਨਿਆਂ ਦੇ, ਕਿਉਂਕਿ ਇਹਦੀ ਬਲੱਡ ਲਾਈਨ ਦੋਵੇਂ ਪਾਸੋਂ ਬਹੁਤ ਚੰਗੀ ਆ। ਇਹਦਾ ਦਾਦਾ ਆ ਗਿਆ ਦਾਨਾ ਤੇ ਨਾਨਾ ਆ ਗਿਆ ਨਿਊ ਤੂਫਾਨ। ਨਿਊ ਤੂਫਾਨ ਦੀ ਬੱਚੀ ਆ ਗਈ ਕਾਜਲ, ਕਾਜਲ ਦਾ ਆ ਗਿਆ ਅੱਗੇ ਉਸਤਾਦ। ਦੋਵੇਂ ਬਲੱਡ ਲਾਈਨਾਂ ਬਹੁਤ ਚੰਗੀਆਂ ਨੇ ਤੇ ਇੱਕ ਡਿਫਰੈਂਟ ਬਲੱਡ ਲਾਈਨ ਦਾ ਇਹ ਵਛੇਰਾ ਜੋ ਕਿ ਸ਼ੌਕੀਨੀ ਤੇ ਮਜ਼ਬੂਤੀ ਦੇ ਵਿੱਚ ਦੋਵੇਂ ਪੈਮਾਨਿਆਂ ਨੂੰ ਪੂਰਾ ਕਰਦਾ ਇਹ, ਕਿਉਂਕਿ ਇਹਨੇ ਇਸ ਵਾਰ ਇਹਨਾਂ ਸ਼ੋਆਂ ਦੇ ਵਿੱਚ ਇਹ ਤਾਂ ਸਾਬਤ ਕਰਤਾ ਕਿ ਇਹ ਚੀਜ਼ ਕੀ ਆ ਤੇ ਅੱਗੇ ਬਣੂਗਾ ਕੀ, ਕਿਉਂਕਿ ਆਉਣ ਵਾਲੇ ਦਿਨਾਂ 'ਚ ਬਾਈ ਭਿੰਦੇ ਨੇ ਵੀ ਆ ਜਾਣਾ ਤੇ ਬਾਈ ਭਿੰਦੇ ਦੀ ਜੋ ਤਿਆਰੀ ਆ ਸ਼ੋਅ ਵਾਸਤੇ ਉਹ ਅਲੱਗ ਹੀ ਹੁੰਦੀ ਆ। ਇਸ ਵਾਰ ਬਾਈ ਭਿੰਦਾ ਬਾਹਰ ਸੀ, ਆਊਟ ਆਫ ਕੰਟਰੀ ਸੀ, ਬਾਈ ਬਾਹਰ ਗਏ ਹੋਏ ਸੀ, ਤੇ ਫਿਰ ਵੀ ਬਹੁਤ ਚੰਗੀ ਤਿਆਰੀ ਸੀ ਵਛੇਰੇ ਦੀ। ਤੇ ਆਉਣ ਵਾਲੇ ਦਿਨਾਂ 'ਚ ਜਦੋਂ ਬਾਈ ਭਿੰਦੇ ਨੇ ਦੀ ਤਿਆਰੀ ਲਵਾਉਣੀ ਆ ਤਾਂ ਗੱਲਾਂ ਹੋਰ ਹੀ ਹੋ ਜਾਣੀਆਂ ਨੇ, ਕਿਉਂਕਿ ਲੰਮੇ ਸਮੇਂ ਤੋਂ ਬਾਈ ਸ਼ੋਆਂ ਦੇ ਨਾਲ ਜੁੜਿਆ ਹੋਇਆ Ashwraj ਤੇ ਫਤਿਹ, ਇਹਨਾਂ ਦੋਵਾਂ ਘੋੜਿਆਂ ਨੂੰ ਬਾਈ ਨੇ ਬਹੁਤ ਸ਼ੋਅ ਖੜਾਇਆ ਤੇ ਚੰਗੀਆਂ ਪੋਜੀਸ਼ਨਾਂ ਹਾਸਲ ਕੀਤੀਆਂ ਨੇ। ਤੇ ਹੁਣ ਇਹ ਬੱਚਾ ਤਿਆਰ ਕਰਿਆ, ਬੱਚੇ ਦਾ ਤੁਸੀਂ ਐਟੀਟਿਊਡ ਵਗੈਰਾ ਦੇਖ ਲਓ। ਤੇ ਇੱਕ ਗੱਲ ਮੈਂ ਜਿਹੜੀ ਤੁਹਾਨੂੰ ਪਹਿਲਾਂ ਦੱਸੀ ਸੀ ਵੀ ਤੁਹਾਡੇ ਕੰਮ ਦੀ ਆ, ਉਹ ਵੀ ਮੈਂ ਕਰਨ ਲੱਗਿਆ ਮਿੱਤਰੋ, ਕਿਉਂਕਿ ਤੁਹਾਨੂੰ ਇਸ ਵੀਡੀਓ 'ਚ ਮੈਂ ਤਿੰਨ ਜਾਨਵਰ ਦਿਖਾਈ ਜਾਣਾ ਸਿੱਧੂ ਬ੍ਰਦਰ ਸਟੱਡ ਫਾਰਮ ਦੇ, ਦੋ ਮਾਰਵਾੜੀ ਤੇ ਤੀਜਾ ਇਹ ਫਤਿਹ। ਫਤਿਹ ਦੀ ਵੀ ਪਹਿਲਾਂ ਆਪਾਂ ਵੀਡੀਓ ਕੀਤੀ ਆ ਤੇ ਤਕਰੀਬਨ ਕਾਫੀ ਸੱਜਣ ਜਾਣਦੇ ਹੋਣੇ ਆ ਫਤਿਹ ਬਾਰੇ। ਫਤਿਹ ਜਿੰਨੇ ਵੀ ਸ਼ੋਆਂ ਦੇ ਵਿੱਚ ਗਿਆ, ਇਹ ਵੀ ਟੌਪ ਫਾਈਵ ਦੇ ਵਿੱਚ ਰਹਿਣ ਵਾਲਾ ਘੋੜਾ ਤੇ ਇਹਨੇ ਬੱਚੇ ਵੀ ਬਹੁਤ ਚੰਗੇ ਦਿੱਤੇ ਆ। ਚੰਗੀ ਕੀਮਤ ਤੇ ਇਸ ਘੋੜੇ ਦੇ ਬੱਚੇ ਵਿਕਿਆ ਫਤਿਹ ਦੇ, ਕਿਉਂਕਿ ਜੇ ਇਹਦੇ ਮੈਂ ਪਿਓ ਦੀ ਗੱਲ ਕਰਾਂ ਪ੍ਰਿੰਸ ਡੋੜ ਦੀ, ਉਹ ਵੀ ਇੱਕ ਬਹੁਤ ਹੀ ਚੋਟੀ ਦਾ ਘੋੜਾ ਸੀ, ਨਾਮਵਰ ਘੋੜਾ ਸੀ ਤੇ ਬਹੁਤ ਚੰਗੀ ਬਰੀਡ ਉਸ ਘੋੜੇ ਨੇ ਪੈਦਾ ਕੀਤੀ ਆ। ਬਾਈ ਭਿੰਦਾ ਪਿਛਲੇ ਚਾਰ ਸਾਲਾਂ ਤੋਂ ਇਸ ਘੋੜੇ ਨੂੰ ਲਗਾਤਾਰ ਸ਼ੋਆਂ ਦੇ ਵਿੱਚ ਲਾ ਰਿਹਾ ਤੇ ਹਰ ਇੱਕ ਸ਼ੋਅ ਦੇ ਵਿੱਚ, ਜਿਵੇਂ ਮੈਂ ਪਹਿਲਾਂ ਸੀ, ਪਹਿਲੇ ਪੰਜਾਂ ਦੇ ਵਿੱਚ ਰਹਿੰਦਾ ਇਹ, ਪਹਿਲੇ ਪੰਜ ਪੋਜੀਸ਼ਨਾਂ ਦੇ ਉੱਪਰ ਖੇਡਦਾ ਘੋੜਾ। ਭਾਵੇਂ ਆਪਾਂ ਹਨੂੰਮਾਨਗੜ੍ਹ ਸ਼ੋਅ ਦੀ ਗੱਲ ਕਰੀਏ, ਫਰੀਦਕੋਟ ਦੀ, ਲੁਧਿਆਣੇ ਵਾਲੇ ਦੀ, ਮੁਕਤਸਰ ਵਾਲੇ ਦੀ, ਜਗਰਾਉਂ ਵਾਲੇ ਦੀ, ਹਰ ਇੱਕ ਸ਼ੋਅ ਦੇ ਵਿੱਚ ਇਹਨੇ ਪਹਿਲੀਆਂ ਪੰਜ ਪੋਜੀਸ਼ਨਾਂ ਹਾਸਲ ਕੀਤੀਆਂ ਨੇ, ਪਹਿਲੇ ਪੰਜਾਂ ਦੇ ਵਿੱਚ ਖੇਡਿਆ ਇਹ। ਇਸ ਘੋੜੇ ਦੀ ਫੀਸ ਫਤਿਹ ਦੀ ਬਾਈ ਨੇ ਬਹੁਤ ਜਾਇਜ਼ ਰੱਖੀ ਹੋਈ ਆ, ਸਿਰਫ ਗਿਆਰਾਂ ਹਜ਼ਾਰ ਰੁਪਇਆ ਫੀਸ ਆ ਫਤਿਹ ਦੀ। ਫਤਿਹ ਚੰਗੇ ਸ਼ੋਆਂ ਦਾ ਜੇਤੂ ਵੀ ਆ ਤੇ ਚੰਗਾ ਪ੍ਰੋਡਿਊਸਰ ਘੋੜਾ ਵੀ ਆ। ਜਿਵੇਂ ਮੈਂ ਪਹਿਲਾਂ ਦੱਸਿਆ ਵੀ ਇਹਦੇ ਬੱਚੇ ਬਹੁਤ ਚੰਗੀ ਕੀਮਤ ਤੇ ਵਿਕਿਆ ਤੇ ਬਿਲਕੁਲ ਸਪੌਟਲੈਸ ਕੁੰਡੀਦਾਰ ਕੰਨਾਂ ਦੇ ਇਹਦੇ ਬੱਚੇ ਮੈਂ ਮਾਰਕੀਟ ਦੇ ਵਿੱਚ ਦੇਖਿਆ। ਤੇ ਹੁਣ ਤੁਹਾਡੇ ਮੈਂ ਕੰਮ ਦੀ ਗੱਲ ਵੀ ਕਰਨ ਲੱਗਿਆ। ਜਿਹੜੇ ਸੱਜਣ ਚੰਗੇ ਸਾਨ੍ਹ ਦੀ ਜਾਂ ਚੰਗੇ ਵਛੇਰੇ ਦੀ ਭਾਲ ਵਿੱਚ ਨੇ, ਇਹ ਵੀਡੀਓ ਉਹਨਾਂ ਦੇ ਕੰਮ ਦੀ ਆ, ਕਿਉਂਕਿ ਜਿਵੇਂ ਮੈਂ ਪਹਿਲਾਂ ਦੱਸਿਆ ਵੀ ਇੱਕ ਘੋੜਾ ਹੋਰ ਨਵਾਂ ਇਸ ਫਾਰਮ ਦੇ ਉੱਪਰ ਆਉਣਾ, ਤਾਂ ਹੋ ਸਕਦਾ ਵੀ ਇਹਨਾਂ ਤਿੰਨਾਂ ਦੇ ਵਿੱਚੋਂ ਬਾਈ ਉਰੀ ਇੱਕ ਜਾਂ ਦੋ ਘੋੜਾ ਜਾਂ ਵਛੇਰਾ ਦੇ ਦੇਣ, ਤਾਂ ਬਾਈ ਨੂੰ ਫੋਨ ਕਰ ਲਿਓ ਤੁਸੀਂ, ਨੰਬਰ ਬਾਈ ਦਾ ਵੀਡੀਓ 'ਚ ਮੈਨੇ ਦੇਤਾ। ਤੇ ਘੋੜੇ ਕਿਵੇਂ ਲੱਗੇ ਦੋਵੇਂ ਘੋੜੇ ਤੇ ਤੀਜਾ ਵਛੇਰਾ, ਉਹ ਵੀ ਮੈਨੂੰ ਕਮੈਂਟਾਂ 'ਚ ਜ਼ਰੂਰ ਦੱਸਿਓ, ਕਿਉਂਕਿ ਤਿੰਨੇ ਜਾਨਵਰ ਜਿਹੜੇ ਅੱਜ ਤੁਹਾਨੂੰ ਦਿਖਾਇਆ ਸ਼ੋਅ ਜੇਤੂ ਜਾਨਵਰ ਆ, ਕਿਉਂਕਿ ਇੱਕ ਨੇ ਦੁੱਧ ਦੰਦ ਦੇ ਵਿੱਚ ਅਜੇ ਐਂਟਰੀ ਕੀਤੀ ਆ ਤੇ ਦੋ ਘੋੜੇ ਆ ਜਿਹੜੇ ਸਟੈਲੀਅਨ ਕੈਟਾਗਰੀ ਦੇ ਵਿੱਚ ਚੰਗੀਆਂ ਪੋਜੀਸ਼ਨਾਂ ਹਰ ਸਾਲ ਹਾਸਲ ਕਰਦੇ ਆ। ਤੇ ਇਹਨਾਂ ਦੋਵਾਂ ਘੋੜਿਆਂ ਦੀ ਸਟੱਡ ਸਰਵਿਸ ਓਪਨ ਆ, ਮਾਰਵਾੜੀ ਦੀ ਇਕੱਤੀ ਹਜ਼ਾਰ ਤੇ ਨੁਕਰੇ ਦੀ ਗਿਆਰਾਂ ਹਜ਼ਾਰ ਰੁਪਇਆ ਫੀਸ ਆ। ਬਾਈ ਉਹਨਾਂ ਨਾਲ ਸੰਪਰਕ ਕਰ ਲਿਓ। ਜਿਵੇਂ ਪਹਿਲਾਂ ਹੀ ਦੱਸਿਆ ਵੀ ਹੋ ਸਕਦਾ ਇੱਕ ਜਾਂ ਦੋ ਜਾਨਵਰ ਬਾਈ ਹੋਰੀਂ ਦੇ ਵੀ ਦੇਣ। ਜਿਸ ਕਿਸੇ ਭਰਾ ਨੂੰ ਕੋਈ ਜਾਨਵਰ ਚੰਗਾ ਲੱਗਿਆ, ਉਹ ਬਾਈ ਨਾਲ ਸੰਪਰਕ ਕਰ ਲਿਓ। ਵੀਡੀਓ ਕਿੱਦਾਂ ਲੱਗੀ, ਘੋੜੇ ਕਿੱਦਾਂ ਲੱਗੇ, ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ ਸਾਰੇ ਦੋਸਤਾਂ ਦਾ ਵੀਡੀਓ ਦੇਖਣ ਦੇ ਲਈ।